ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਤੇ ਤਿੰਨੇ ਦੀਆਂ ਤਿੰਨੇ ਤੁਹਾਨੂੰ ਗੱਭਣਾਂ ਦਿਖਾਵਾਂਗੇ। ਅੱਜ ਸੂਈ ਕੋਈ ਵੀ ਨਹੀਂ ਆ, ਤਿਆਰ ਹੀ ਆ, ਥੋੜਾ ਥੋੜਾ ਟਾਈਮ ਖੜਦੀਆਂ ਵਾ ਤੇ ਸਾਰੀਆਂ ਗਰਮੀਆਂ ਵਾਲੀਆਂ ਵਾ। ਕਰੋਸ 'ਚ ਹੀ ਆ ਤੇ ਰੇਟ ਜਿਹੜੇ ਇਹਨਾਂ ਦੇ ਵੀ ਕਹਿੰਦੇ ਕਿ ਨਾਰਮਲੀ ਰੱਖਣੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਕੀ ਹਾਲ ਚਾਲ ਜੀ?
ਹਾਂਜੀ, ਵਧੀਆ ਜੀ।
ਵਿਕ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ ਭਾਜੀ, ਵਿਕ ਗਿਆ ਜੀ।
ਤੇ ਅੱਜ ਗੱਭਣਾਂ ਇਕੱਠੀਆਂ ਕਰ ਲਈਆਂ ਸਾਰੀਆਂ?
ਭਾਜੀ, ਤਿੰਨੇ ਗੱਭਣਾਂ ਵੱਛੀਆਂ।
ਠੀਕ ਹੈ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਭਾਜੀ ਮੈਂ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
7529071481।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਹੀ, ਜਿਹੜੀ ਚੰਗੇ ਕੱਦ ਕਾਠ ਵਾਲੀ ਗਾਂ ਵਾ, ਥਣ ਬੜਾ ਪਿਆਰਾ ਵਾ।
ਇਹ ਭਾਜੀ, ਹਾਂਜੀ, 2-4 ਦਿਨ ਲੈ ਜੂ ਵੱਛੀ, ਠੰਡੀ ਸੀਲ ਬੜੀ ਆ, ਥਣ ਬੜਾ ਗੈਪ ਤੇ ਲੱਗਾ।
ਆ ਦੇਖ ਸਕਦੇ, ਚੰਗਾ ਥਣ ਲੱਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ, ਦੂਰ ਦੂਰ ਜਿਹੜਾ ਥਣ ਆ।
ਹਾਂਜੀ ਹਾਂਜੀ।
ਤੇ ਬਾਕੀ ਅਲੱਗ ਜਿਹੀ ਗਾਂ ਵਾ, ਜਿਹੜਾ ਬੜਾ ਡਿਫਰੈਂਟ ਜਿਹਾ ਕਲਰ ਆ ਇਹਦਾ।
ਹਾਂਜੀ ਇਹ ਭਾਜੀ 2-4 ਦਿਨ ਲੈ ਜੂ, ਵਾਲ ਢਿੱਲ ਬੜੀ ਵੱਛੀ ਨੂੰ।
ਠੀਕ ਆ, ਤੋਰ ਦੋ ਇੱਕ ਵਾਰੀ।
ਹਾਂਜੀ।
ਬਾਕੀ ਗੱਭਣਾਂ ਵੀ ਆਪਣੀਆਂ ਪਾਸ ਕਰਕੇ ਖੜੋ, ਥਣ ਟਿੱਪ ਕੇ ਖੜੋ, ਕੋਈ ਵੀਰ ਨਹੀਂ ਆ ਸਕਦਾ ਵੀਡੀਓ ਕਾਲ ਤੇ ਪਾਸ ਕਰਾ ਲੇ।
ਬਾਕੀ ਹੈ ਵੀ ਜੀ ਠੰਡੀ ਸੀਲ ਵੈ।
ਹਾਂਜੀ ਹਾਂਜੀ।
ਥਣ ਚੋਵੇਂ ਇੱਕੋ ਜਿਹੇ।
ਤੇ
ਦੂਜਾ ਸੂਆ ਭਾਜੀ ਵੱਛੀ ਜੋ। ਪਹਿਲਾਂ ਨੇ ਇਹਨੇ 16-17 ਕਿਲੋ ਚਵਾਇਆ ਜੋ, ਇਹਦਾ 18-19 ਕਿਲੋ ਖੁੱਲਾ ਬਾਜੂ ਦੁੱਧ।
ਕਿੰਨਾ ਕੁ ਦੁੱਧ ਚਵਾਈ ਜਾਊਗੀ? ਅੱਛਾ ਅੱਛਾ।
ਹਾਂਜੀ।
ਤੇ ਮੁੱਲ
ਮੁੱਲ ਭਾਜੀ ਹਿਸਾਬ ਦਾ ਹੀ ਆ।
ਕਿੰਨਾ ਕੁ?
ਮੁੱਲ 45,000 ਜੋ, 2000 ਛੋਟ ਕਰ ਦਾਂਗੇ।
ਅੱਛਾ, 43,000 ਦੀ ਦੋ।
ਹਾਂਜੀ ਭਾਜੀ, ਦੇ ਦਾਂਗੇ, ਕਰ ਦਾਂਗੇ ਭਾਜੀ ਮਾਨ ਤਾਂ।
ਮੌਕੇ ਤੇ ਹੋਰ ਕਰ ਦੋਗੇ ਮਾਨਤਾ ਕੋ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂਜੀ ਭਾਜੀ, ਇਹ 2-4 ਦਿਨ ਲੈ ਜੂ, ਵਾਲ ਢਿੱਲ ਬੜੀ, ਥਣ ਬੜਾ ਗੈਪ ਤੇ ਲੱਗਾ ਜੀ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਇਹ ਵੀ ਭਾਜੀ, ਹਾਂਜੀ ਹਾਂਜੀ, ਇਹ ਵੀ ਭਾਜੀ ਜਰਸੀ ਵੈੜ ਜੋ, ਇਹ ਵੀ ਠੰਡੀ ਸੀਲ ਜੋ।
ਤੇ ਆ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ, ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਤੇ ਇਹ ਵੀ ਠੰਡੀ ਧੀਰੀ ਆ।
ਹਾਂਜੀ।
ਇਹ ਕਿੰਨੇ ਕੁ ਦੁੱਧ ਵਾਲੀ ਵੀਰ ਜੀ?
ਇਹ ਹਰ ਭਾਜੀ ਪਹਿਲਾਂ ਨੇ ਇਹਨੇ 13-14 ਕਿਲੋ ਦਿੱਤਾ ਜੋ, ਹਰ 15 ਕਿਲੋ ਖੁੱਲਾ ਦੁੱਧ ਦੇ ਜੂਗੀ, ਹਫਤਾ ਲੈ ਜੂ ਵਛੀ।
ਅੱਛਾ, ਚਲੋ ਤੋਰੋ ਹਾਂ ਇੱਕ ਵਾਰੀ। ਬਾਕੀ ਗੱਬਨ ਪਸ਼ੂ ਦਾ ਦੁੱਧ ਦਾ ਜਿਹੜਾ ਅੰਦਾਜ਼ਾ ਹੁੰਦਾ ਵਾ, ਸੂ ਕੇ ਵੱਧ ਵੀ ਕੱਢ ਸਕਦੀਆਂ ਤੇ ਘੱਟ ਵੀ ਕੱਢ ਸਕਦੀਆਂ, ਇਹ ਤੁਸੀਂ ਆਪਣੀ ਸਮਝ ਨਾਲ ਵੇਖਣਾ ਵਾ।
ਅੰਦਾਜ਼ਾ ਹੀ ਅੰਦਾਜ਼ਾ
ਹਾਂਜੀ, ਆਰ ਸੀ ਜੋ।
ਬਾਕੀ ਹੈ ਕਰੋ।
ਬਾਕੀ ਹੈਗੀ ਇਹ ਵੀ ਕਰੋਸ ਹੀ ਆ, ਸੰਘਣਾ ਦੁੱਧ ਹੁੰਦਾ ਇਹੋ ਜਿਹੀਆਂ ਗਾਵਾਂ ਦਾ।
ਬਾਕੀ ਇਹ ਹੈ, ਬਾਕੀ ਠੰਡੀ ਸੀਲ, ਭਾਵੇਂ ਜਿੱਥੇ ਮਰਜ਼ੀ ਖਿਲਾਰ ਕੇ ਬਹਿ ਜਾਓ ਸਰ।
ਠੀਕ ਹੈ ਜੀ।
ਕੋਈ ਗੱਲਬਾਤ ਨਹੀਂ।
ਬਾਕੀ ਠੰਡੀ ਧੀਰੀ ਪਸ਼ੂ ਦਾ ਵਾਧਾ ਹੁੰਦਾ ਵਾ ਜਿਹੜਾ। ਉਸ ਤਰ੍ਹਾਂ ਵੀ ਕੱਦ ਕਾਠ ਵੀ ਚੰਗਾ ਵਾ। ਠੀਕ ਹੈ ਜਿਹੜਾ ਕੱਦ ਕਾਠ। ਤੇ ਇਹਦਾ ਵੀਰ ਜੀ ਫਿਰ ਕਿੰਨਾ ਮੁੱਲ?
ਮੁੱਲ ਹਰ ਭਾਜੀ ਇਹਦਾ 35,000 ਕਰਦੇ ਜੋ।
ਅੱਛਾ।
2000 ਛੋਟ ਕਰ ਦਾਂਗੇ।
33,000 ਦੀ ਦੇ ਦੋਗੇ?
ਹਾਂਜੀ, ਹਾਂਜੀ।
ਬਾਕੀ ਚਲੋ ਕੋਈ ਫੋਨ ਲਾਵੇ, ਮਾਨ ਤਾਨ ਮੌਕੇ ਤੇ ਹੋ ਜਾਊਗਾ।
ਮਾਨ ਤਾਨ ਕਰ ਦਾਂਗੇ ਭਾਜੀ। ਹਾਂਜੀ।
ਹੋਰ ਇੱਕ ਆਹ ਸਿੰਗਾਂ ਵਾਲੀ ਆ ਗਈ ਆ।
ਹਾਂਜੀ।
ਝਾਲਰ ਇਹਦੇ ਵੀ ਥੱਲੇ ਚੰਗੀ ਹੈ, ਚੰਗੀ ਤਿਆਰ ਹੋਣੀ ਹੈ ਇਹ ਵੀ ਥੱਲੇ।
ਹਾਂਜੀ।
ਛੋਟੇ ਛੋਟੇ ਸਿੰਗ ਇਹਦੇ ਹੈਗੇ ਆ। ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਦੁੱਧ ਹਰ ਵੀ ਭਾਜੀ 8-9 ਕਿਲੋ ਖੁੱਲਾ ਦੇਈ ਜਾਊਗੀ।
ਅੱਛਾ।
ਹਾਂਜੀ।
ਠੀਕ ਆ।
ਹਫਤਾ ਲੈ ਜੂ ਵੱਛੀ ਇਹ ਵੀ।
ਇਹ ਵੀ ਹਫਤਾ ਕੁ ਜੇ ਲੈ ਜਾਊਗੀ।
ਹਾਂਜੀ, ਕ੍ਰਾਸ ਹੈ, ਗਰਮੀ ਦੀ ਪਰਵਾਹ ਨਹੀਂ, ਮੱਝਾਂ ਵਰਗਾ ਦੁੱਧ ਇਹਦਾ।
ਇਹ ਆ ਕਿ ਗਰਮੀ ਝੱਲਣ ਵਾਲੀ ਆ ਪੂਰੀ, ਸਾਰੀ ਗਰਮੀਆਂ ਕੋਈ ਪਰਵਾਹ ਨਹੀਂ ਹੈ, ਜਿਸ ਤਰ੍ਹਾਂ ਮਰਜ਼ੀ ਜਿੱਥੇ ਮਰਜ਼ੀ ਬੰਨ੍ਹ ਛੱਡੋ।
ਛੋਟਾ ਛੋਟਾ ਭਾਜੀ ਸਿੰਘ ਜੇ ਇਹਦਾ।
ਥੋੜਾ ਡਰਦੀ ਡਰਦੀ ਜੀ ਆ।
ਉਹਦਾ ਨੱਸ ਜੀ ਸੀ ਨਾ, ਥੋੜੀ ਜਿਹੀ ਨੱਸ ਕੱਢੀ ਤਾਂ ਕਰਕੇ ਡਰਦੀ ਥੋੜੀ ਜਿਹੀ।
ਬਾਕੀ ਨੱਥਾਂ ਲਾ ਕੇ ਜਦੋਂ ਝੱਬੂ ਪਾਏ ਹੁੰਦੇ ਆ ਤੇ ਉਹਦਾ ਵੀ ਥੋੜਾ ਜਿਹਾ ਕਰ ਜਾਂਦੀ ਆ। ਆਮ ਹੀ ਇੱਧਰ ਸਾਰਿਆਂ ਨੇ ਨੱਥਾਂ ਹੀ ਪਾਈਆਂ ਹੁੰਦੀਆਂ। ਇਹ ਵੀ ਚੰਗੀ ਤਿਆਰ ਹੋਣੀ ਥੱਲੇ। ਤੇ ਥਣ ਇਹਦੇ ਵੀ ਦੇਖ ਸਕਦੇ ਲਾਗੇ ਦਾ। ਤੇ ਇਹਦਾ ਵੀਰ ਜੀ ਫਿਰ ਕਿੰਨਾ ਮੁੱਲ ਆ?
ਇਹਦਾ ਹਰ ਭਾਜੀ ਛੋਟਾ ਹੀ ਆ ਮੁੱਲ।
ਕਿੰਨਾ ਕੁ?
ਮੁੱਲ ਹਰ ਰੁਪਇਆ ਜੀ ਇਹਦਾ 20,000 ਕਰਦੇ ਜੀ।
ਅੱਛਾ, 20,000 ਆ।
2000 ਛੋਟ 18 ਦੇ ਦਾਂਗੇ।
18,000 ਦੀ ਦੇ ਦੋਗੇ?
ਕਰ ਦਾਂਗੇ ਭਾਜੀ ਮਾਨ ਤਾਨ ਹੋਰ।
ਠੀਕ ਹੈ, ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ, ਆਪਣੀਆਂ ਭਾਜੀ ਤਸੱਲੀ ਕਰਕੇ ਖੜੋ, ਚੈੱਕ ਪਾਸ ਕਰਕੇ ਖੜੋ ਆਪਣੀਆਂ ਮੱਝਾਂ।
ਆਪਣੇ ਇੱਥੋਂ ਹੀ ਪਾਸ ਕਰਕੇ ਖੜੋ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਇੱਥੇ ਆਓ, ਆਪਣੀ ਸਮਝ ਨਾਲ ਆਪਣੀ ਮਰਜ਼ੀ ਨਾਲ ਤਸੱਲੀ ਕਰੋ, ਪਸੰਦ ਹੋਵੇ ਤੇ ਲੈ ਜਾਓ, ਨਹੀਂ ਤੇ ਆਪਣੀ ਸਾਈ ਲੈ ਜਾਓ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।